PB Today channel ਤੇ ਤੁਹਾਡਾ ਸਵਾਗਤ ਹੈ। ਖਬਰ ਗੁਰਾਇਆਂ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਬੋਪਾਰਾਏ ਨਹਿਰ ਦੇ ਪੁਲ ਤੇ ਟ੍ਰੈਫਿਕ ਪੁਲਿਸ ਵੱਲੋਂ ਸਪੈਸ਼ਲ ਨਾਕਾਬੰਦੀ ਕੀਤੀ ਗਈ, ਜਿੱਥੋਂ ਇੱਕ ਪ੍ਰਾਈਵੇਟ ਸਕੂਲ ਦੇ ਬੱਸ ਡਰਾਈਵਰ ਨੇ ਬੱਚਿਆਂ ਸਮੇਤ ਬੱਸ ਨੂੰ ਭਜਾ ਲਿਆ, ਜਿਸ ਨੂੰ ਟ੍ਰੈਫਿਕ ਪੁਲਿਸ ਦੇ ਕਰਮਚਾਰੀਆਂ ਵੱਲੋਂ ਪਿੱਛਾ ਕਰਕੇ ਢੰਡੇ ਪਿੰਡ ਕੋਲ ਜਾ ਕੇ ਰੋਕਿਆ ਗਿਆ। ਤਾਂ ਫਿਰ ਸ਼ੁਰੂ ਹੋ ਗਿਆ ਸਿਆਸੀ ਆਗੂਆਂ ਨਾਲ ਗੱਲਬਾਤ ਕਰਾਉਣ ਦਾ ਸਿਲਸਿਲਾ ਤੇ ਡਰਾਈਵਰ ਵੱਲੋਂ ਕਿਸੇ ਚੇਅਰਮੈਨ ਦੇ ਨਾਲ ਟ੍ਰੈਫਿਕ ਇੰਚਾਰਜ ਦੀ ਗੱਲਬਾਤ ਵੀ ਕਰਾਈ, ਪਰੰਤੂ ਫਿਰ ਵੀ ਟ੍ਰੈਫਿਕ ਇੰਚਾਰਜ ਨੇ ਬਣਦੀ ਕਾਰਵਾਈ ਕਰ ਦਿੱਤੀ। ਪਤਾ ਲੱਗਾ ਕਿ ਇਹ ਬੱਸ ਗੁਰਾਇਆਂ ਦੇ ਇੱਕ ਪ੍ਰਾਈਵੇਟ ਸਕੂਲ ਨਾਲ ਸੰਬੰਧਿਤ ਹੈ, ਜਿਸ ਦਾ ਇੰਸ਼ੋਰੈਂਸ ਵੀ ਕਾਫੀ ਸਮੇਂ ਤੋਂ ਖਤਮ ਹੈ। ਦੇਖਦੇ ਹਾਂ ਸੀਨੀਅਰ ਪੱਤਰਕਾਰ RD Rama ਵੱਲੋਂ ਭੇਜੀ ਗਈ ਇਹ ਵਿਸ਼ੇਸ਼ ਰਿਪੋਰਟ।
ਇਹ ਖਾਲੀ ਹੈ ਨਾ, ਫਾਇਦਾ ਕੋਈ ਨਹੀਂ। ਰੋਕੀ ਨਹੀਂ ਅਸੀਂ ਵਿੱਚ ਤੁਹਾਨੂੰ ਮੈਂਸ਼ਨ ਕਰਦੇ ਆ। ਰੋਕੀ ਨਹੀਂ ਹੈ ਤੁਸੀਂ।
ਪੇਪਰ ਦੇਖੋ ਇਹਦੇ।
ਉਹਦੇ ਵਿੱਚ ਹੈ ਨਹੀਂ ਸੀ ਜਗ੍ਹਾ।
ਉਹਨੂੰ ਚਾਬੀ ਤਾਂ ਖੋਲ ਲੈਂਦੇ ਯਾਰ।
ਮੇਰੀ ਗੱਲ ਸੁਣ, ਅੰਕਲ ਜੀ, ਮੇਰੀ ਗੱਲ ਸੁਣ, ਕਸਮ ਨਾ ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੈਂ ਨਹੀਂ ਦੇਖਿਆ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਚਲ ਠੀਕ ਹੈ, ਕੋਈ ਨੀ। ਕੀ ਨਾਮ ਆਪਣਾ?
ਬੂਟਾ ਸਿੰਘ। ਮਹਾਰਾਜ ਜਾਣ ਦਿਓ ਮਹਾਰਾਜ, ਮੈਂ ਗਰੀਬ ਬੰਦਾ ਅੱਜ ਪਹਿਲੀ ਵਾਰੀ ਲੱਗਾ, ਸਿੱਧੀ ਗੱਲ।
ਉਹ ਨਹੀਂ,
ਚੇਅਰਮੈਨ ਸਾਹਿਬ, ਹੈਲੋ, ਮੈਂ ਕਿਹਾ ਗੱਡੀ ਰੋਕੀ ਆ ਆਪਣੀ, ਕੀ ਨਾਮ ਹੈ ਭਾਜੀ ਆਪਣਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ ASI ਗੁਰਾਇਆ ਤੋਂ। ਯਾਰ ਮੈਂ ਅੱਜ ਬੱਸ ਤੇ ਲੱਗਾ ਪਹਿਲੇ ਦਿਨ ਹੀ, ਤੇ ਲਿਬਰਟੀ ਵਾਲੇ, ਲਿਬਰਟੀ ਸਕੂਲ ਵਾਲਿਆਂ ਦੀ। ਯਾਰ ਮੇਰੀ ਗੱਲ ਸੁਣ, ਪਹਿਲਾਂ ਨਾਕੇ ਤੇ ਸਰ ਉਹਨੇ ਮੈਨੂੰ ਹੱਥ ਨਹੀਂ ਦਿੱਤਾ, ਬਾਅਦ ਚ ਕਹਿੰਦੇ ਸਿੱਧੀ ਮਾਰ, ਮੈਂ ਤਾਂ ਆਪਣੇ ਧਿਆਨ ਚੱਲ ਜਾ ਰਿਹਾ ਸੀਗਾ। ਤੇ ਗੁਰਨਾਮ ਸਿੰਘ ਦਾ ਕਰਿਓ ਗੱਲ ਮੜ ਜਾ। ਭਾਈ ਮੇਰੇ ਕਸਮ ਨਾਲ ਮੈਨੂੰ ਬੱਚਿਆਂ ਦੀ ਕਸਮ ਲੱਗੇ।
ਹੁਣ ਦੀ ਵੀ ਬਣਦੀ ਹੁਣ ਦੀ ਵੀ ਬਣਦੀ ਹੈ ਤੇ ਪਹਿਲਾਂ ਦੀ ਵੀ ਬਣਦੀ ਹੈ। ਭਾਜੀ, ਇਹਦੀ ਵੀਡੀਓ ਬਣੀ ਆ, ਬੱਸ ਰੋਕੀ ਨਹੀਂ ਗਈ, ਪੱਤਰਕਾਰ ਪੁੱਤਰ ਖੜੇ ਮੌਕੇ ਤੇ ਉਹਨਾਂ ਬਣਾਈ ਆ।
ਭਾਈ ਨਹੀਂ ਨਹੀਂ ਨਹੀਂ, ਪਹਿਲਾਂ ਗੱਲ ਸੁਣੋ, ਹੱਥ ਥੋੜੋ ਦਿੱਤਾ ਜੀ ਤੁਸੀਂ ਪਹਿਲਾਂ ਨਾਕੇ ਦਾ ਦਿੱਤਾ ਭਾਈ, ਤੁਸੀਂ ਦੱਸੋ ਪਹਿਲਾਂ ਇੱਕ ਵਾਰੀ ਹੱਥ ਦਿੱਤਾ ਭਾਜੀ, ਦੱਸੋ ਤੁਸੀਂ ਪਹਿਲਾਂ ਜਦੋਂ ਮੈਂ ਆਪਣੇ ਧਿਆਨ ਸੀਗਾ, ਜਦੋਂ ਇੱਧਰ ਕਾਰ ਲੱਗੀ ਹੋਈ ਸੀ, ਇੱਧਰ ਤੁਹਾਡੇ ਵਾਲੀ ਕਾਰ ਲੱਗੀ ਸੀ ਸਰ, ਇੱਧਰ ਮੈਂ ਤਾਂ ਦੇਖਿਆ ਹੀ ਨਹੀਂ ਹੈਗਾ।
ਇਹਨੇ ਬੱਸ ਰੋਕੀ ਨਹੀਂ ਭਾਜੀ, ਮੈਂ ਪੁਲਿਸ ਤੇ। ਉਹ ਮੈਂ ਤੇ ਕਹਿੰਦਾ ਭਾਜੀ, ਪੱਤਰਕਾਰ ਆਏ ਆ, ਮੇਰੇ ਨਾਲ ਹੀ ਆਇਆ ਇਹ, ਉਹਨਾਂ ਜਦੋਂ ਮੈਂ ਰੋਕੀ ਕਿਸੇ ਨੇ ਗੱਡੀ। ਹਾਂ, ਹੋਰ
ਤੁਸੀਂ ਇਹ ਦੱਸੋ ਭਾਜੀ, ਪਹਿਲਾਂ ਜਦੋਂ ਤੁਸੀਂ ਨਾਕੇ ਤੋਂ ਉਦੋਂ ਹੱਥ ਦਿੰਦਾ, ਮੈਂ ਉਦੋਂ ਨਾ ਰੋਕਦਾ ਤਾਂ ਸੀ।
ਚਲੋ ਮੈਂ ਕਿਹਾ, ਚਲੋ ਮੈਂ ਨਿੱਕਾ ਜਿਹਾ ਵੱਡਾ, ਨਿੱਕਾ ਜਿਹਾ ਵੱਡਾ, ਨਿੱਕਾ ਜਿਹਾ ਕਰਦਾ, ਵੱਡਾ ਨਹੀਂ ਕਰਦਾ
ਨਹੀਂ ਨਹੀਂ ਭਾਜੀ, ਜਾਣ ਦਿਓ ਮਹਾਰਾਜ, ਅਸੀਂ ਤਾਂ ਦੱਸ ਆਪ ਸੇਵਾ ਕਰਦੇ ਪਏ ਆ ਕਸਮ।
ਭਾਜੀ। ਫਿਰ ਮੈਂ ਵਿੱਚ ਨਾ ਵੜ
ਹੈਲੋ,
ਆ ਜਾ।
ਹਾਂ ਦੱਸੋ, ਕਹਿੰਦੇ ਚਲਾਨ ਕਰਦੇ ਆ ਗੁਰਨਾਮ ਸਿੰਘ।
ਉਹ ਚਲੋ।
ਆ ਉਹੀ ਗੱਲ ਕਰਦੇ ਪਏ ਸੀ ਤਾਂ ਨਾ ਆ ਕਰਿਓ, ਤਾਂ ਆ ਕਰਿਓ ਮਾੜਾ ਜਿਹਾ।
ਹਾਂਜੀ ਭਾਜੀ।
ਸਰ ਮੈਂ ਕੁਦਰਤੀ ਕਹਿੰਦਾ ਤੁਸੀਂ ਮੈਡਮ ਹੋਰ ਮੈਂ ਪਿੱਛੇ ਨਹੀਂ ਮੁੜ ਕਸਮ ਨਾਲ ਮੈਂ ਨਹੀਂ ਕਿਹਾ ਭਾਜੀ, ਮੇਰੀ ਗੱਲ ਮੈਂ ਕਿੱਥੋਂ ਬਣਾ ਉਹਦੀ ਗੱਲ ਨੂੰ ਦੇਖ ਮੈਂ ਗੱਡੀ ਦਿਖਾਉਂਦੀ ਨਹੀਂ।
ਠੀਕ, ਕੋਈ ਗੱਲ ਨਹੀਂ। ਮੇਰਾ ਬੁੱਢਾ ਕੋਈ
ਮੈਂ ਖੜੀ ਨਹੀਂ ਕਰ ਸਕਦਾ ਸਰ।
ਕੋਈ ਗੱਲ ਨੀ, ਆਪਣਾ ਨੰਬਰ ਦਿਓ, ਨੰਬਰ ਦਿਓ ਆਪਣਾ।
ਕਿੱਥੋਂ ਕਿੱਥੋਂ ਜੀ?
ਹਾਂਜੀ। ਇਹ ਕਾਗਜ਼ ਕੋ ਆਰ ਫਾਈਲ ਹੋਣਾ।
ਮੈਂ ਉਹੀ ਦੇਖਦਾ, ਮੈਂ ਨਵਾਂ ਲੱਗਾ ਹੋਇਆ ਜੀ।
ਆਪਣਾ ਲਾਇਸੈਂਸ ਦੇ ਦੇ ਜਾਂ ਬਾਅਦ ਚ। ਉਹ ਲਾਇਸੈਂਸ ਦੇ ਦੇ ਆਪਣਾ।
ਨਹੀਂ, ਮੈਂ ਜਦੋਂ ਮੈਂ ਮੂਹਰੇ ਲੰਘਿਆ।